ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੋਟਕਪੂਰਾ ਹਿੰਦੂ ਰਕਸ਼ਾ ਵਿਸ਼ਵ ਸੰਘ ਤੇ ਸਨਾਤਨ ਧਰਮ ਵੱਲੋਂ ਅੱਜ ਰਾਮ ਲੱਲਾ ਸ਼ੋਭਾ ਯਾਤਰਾ ਕੱਢੀ ਗਈ। ਸੇਠ ਥੰਨੂ ਮਲ ਧਰਮਸ਼ਾਲਾ ਤੋਂ ਇਸ ਸ਼ੋਭਾ ਯਾਤਰਾ ਕੱਢੀ। ਐਡਵੋਕੇਟ ਸਚਿਨ ਕੁਮਾਰ ਨੇ ਦੱਸਿਆ ਕਿ ਰਾਮ ਲੱਲਾ 550 ਸਾਲ ਬਾਅਦ ਅਯੋਧਿਆ ਵਿਖੇ ਆਪਣੀ ਜਨਮ ਭੂਮੀ ਵਿਖੇ ਵਿਰਾਜਮਾਨ ਹੋਣਗੇ। ਉਹਨਾਂ ਸਾਰਾ ਰਾਮ ਭਗਤਾਂ ਨੂੰ 22 ਜਨਵਰੀ 2024 ਨੂੰ ਦੀਪਕ ਜਗਾ ਕੇ, ਪਟਾਕੇ ਚਲਾਉਂਦੇ ਭਗਵਾਨ ਸ਼੍ਰੀ ਰਾਮ ਦੇ ਅਯੋਧਿਆ ਆਉਣ ਤੇ ਸਵਾਗਤ ਕਰਨ ਦੀ ਅਪੀਲ ਕੀਤੀ। ਇਹ ਸ਼ੋਭਾ ਯਾਤਰਾ ਬਬਲੂ ਸ਼ਰਮਾ, ਮਨੀਸ਼ ਮਿੱਤਲ, ਗੋਪਾਲ ਸ਼ਰਮਾ, ਵਿਨੋਦ ਮਿੱਤਲ, ਜੈਪਾਲ ਸ਼ਰਮਾ ਤੇ ਗੋਪਾਲ ਗਊਸ਼ਾਲਾ ਰਾਮ ਲੱਲਾ ਭਗਤ ਸਮਾਜ ਵੱਲੋਂ ਉਤਸਵ ਕਰਵਾਇਆ ਗਿਆ। ਸ਼ਹਿਰ ਦੇ ਵੱਖ-ਵੱਖ ਥਾਵਾਂ ਤੋਂ ਹੁੰਦੀ ਕ੍ਰਿਸ਼ਨ ਮੰਦਰ ਪਹੁੰਚੇਗੀ। ਕੋਟਕਪੂਰਾ ਤੋਂ ਰਮੇਸ਼ ਗਾਬਾ, ਬ੍ਰਹਮ ਪ੍ਰਕਾਸ਼ ITN ਦੀ ਰਿਪੋਰਟ।
ਅੱਜ ਦੇ ਸ਼ੁਭ ਮਹੂਰਤ ਬਾਰੇ ਤੁਸੀਂ ਕੀ, ਖੁਸ਼ੀ ਦਾ ਮਾਹੌਲ ਹੈ, ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ। ਸਾਰੇ ਦਰਸ਼ਕਾਂ ਨੂੰ ਜੈ ਸ਼੍ਰੀ ਰਾਮ। ਅੱਜ ਦਾ ਪਾਵਨ ਅਵਸਰ ਭਗਵਾਨ ਰਾਮ ਜੀ ਦਾ ਜੋ ਮੂਰਤੀ ਸਥਾਪਨਾ ਦਿਵਸ ਹੁਣ 22 ਤਰੀਕ ਨੂੰ ਅਯੋਧਿਆ ਦੇ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਉਸ ਦੇ ਲਈ ਅੱਜ ਕੋਟਕਪੂਰਾ ਦੇ ਵਿੱਚ ਹਿੰਦੂ ਧਰਮ ਰੱਖਿਆ ਮੰਚ ਵੱਲੋਂ ਇਹ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ। ਤਾਂ ਸਾਰੇ ਸਨਾਤਨੀ ਅੱਜ ਮਿਲ ਕੇ ਭਗਵਾਨ ਰਾਮ ਜੀ ਦੇ ਆਗਮਨ ਦੇ ਉੱਤੇ ਇਕੱਠੇ ਹੋ ਕੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਦਾ ਨਾਰਾ ਲਗਾਉਂਦੇ ਹੋਏ ਇੱਥੋਂ ਵਧ ਰਹੇ ਹੈ। ਸ਼੍ਰੀਮਾਨ ਬਬਲੂ ਸ਼ਰਮਾ ਜੀ ਨੇ ਇਸ ਦਾ ਆਯੋਜਨ ਕੀਤਾ ਹੈ। ਤਾਂ ਇਹ ਸਾਰੇ ਦੇ ਇਹ ਆਪ ਜੀ ਨਾਲ ਗੱਲਾਂ ਸਾਂਝੀ ਕਰਨੀ ਹੈ। ਜੈ ਸ਼੍ਰੀ ਰਾਮ।
ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਓ, ਜਿਹੜਾ ਆਪਣਾ ਰਾਮ ਜੀ ਦਾ ਜਨਮ ਉਤਸਵ ਹੈਗਾ, ਉਹਦੇ ਉਪਲਕਸ਼ 'ਤੇ ਅੱਜ ਜਿਹੜੀ ਆਪਾਂ ਸ਼ੋਭਾ ਯਾਤਰਾ ਕੱਢੀ ਗਈ ਹੈ, ਸਾਰੇ ਰਲ ਮਿਲ ਕੇ ਜੈਕਾਰਾ ਲਾਉਂਦੇ ਹੋਏ ਆਓ ਸਨਮਾਨ ਦਈਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਦੇ ਆਯੋਜਨ ਦਾ ਜਿਹੜਾ ਸਾਰਾ ਪ੍ਰਕਲਪ ਬਣਾਇਆ ਸ਼੍ਰੀ ਬਬਲੂ ਸ਼ਰਮਾ ਜੀ ਨੇ, ਗੋਪਾਲ ਸ਼ਰਮਾ ਜੀ ਨੇ, ਵਿਨੀਤ ਮਿੱਤਲ ਜੀ ਨੇ, ਤਾਂ ਇਹ ਸਾਰੇ ਆਯੋਜਨ ਦਾ ਹਿੰਦੂ ਧਰਮ ਜਾਗਰਣ ਸੰਗਠਨ ਨੇ ਸਾਰਾ ਇਹ ਕਾਰਜਕ੍ਰਮ ਕੀਤਾ ਹੈ। ਭਗਵਾਨ ਰਾਮ ਆਪ ਸਭ ਦੇ ਘਰ ਦੇ ਵਿੱਚ ਵਸਣ, ਉਹਦੇ ਲਈ ਦੀਪਮਾਲਾ ਹੋਵੇ, ਉਹਦੇ ਲਈ ਜਨ ਜਾਗਰਣ ਦਾ ਕੰਮ ਗੋਪਾਲ ਜੀ, ਵਿਨੀਤ ਜੀ ਤੇ ਬਬਲੂ ਜੀ ਕਰ ਰਹੇ ਆ, ਇਹਨਾਂ ਸੰਗਠਨ। ਬੋਲੀਏ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਧੰਨਵਾਦ।
ਅੱਜ ਦੇ ਖੁਸ਼ੀ ਦੇ ਮਾਹੌਲ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਜੀ?
मैं सभी कोटकपूरा निवासियों को रामलला के आगमन पर बहुत बहुत मुबारकबाद देता हूँ। सारे शहर में बहुत खुशी का माहौल है। ਮੈਂ ਗੋਪਾਲ ਗਊਸ਼ਾਲਾ ਔਰ ਸ਼ਹਿਰ ਦੇ ਸਮੂਹ ਗਊ ਭਗਤਾਂ, ਕ੍ਰਿਸ਼ਨ ਭਗਤਾਂ, ਰਾਮ ਭਗਤਾਂ ਵੱਲੋਂ ਸ਼ਹਿਰ ਦੇ ਸਾਰੇ ਹੀ ਰਾਮ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਅੱਜ ਦੀ ਇਹ ਸ਼ੋਭਾ ਯਾਤਰਾ ਲਈ ਸਾਡੇ ਅਸ਼ਿਕ ਕੌਸ਼ਲ ਜੀ, ਬੱਲੂ ਜੀ, ਇਹਨਾਂ ਨੇ ਪ੍ਰਯਾਸ ਕੀਤਾ ਹੈ। ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।